ਇਹ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਕਿ ਬਟਾਲੇ ਚ ਇੱਕ Laash ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਡੇ ਆਉਣ ਤੋਂ ਪਹਿਲਾਂ ਹੀ ਆਏ ਨੇ ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ ਜਾਣ ਕੇ ਵੇਖਿਆ ਹਾਲਾਤ ਇੰਨੇ ਮਾੜੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ Laash ਇੱਥੇ ਪਈ ਵੇਖੀ ਆ ਹਾਲਾਤ ਇੰਨੇ ਮਾੜੇ ਨੇ ਇਥੋਂ ਦੇ ਕਿ ਡੇਲੀ ਇਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ ਹਜ਼ਾਰਾਂ ਹਜ਼ਾਰ ਵਾ ਵਾ ਨਸ਼ਾ ਕਰਦੇ ਨੇ ਆਣ ਕੇ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਔਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ ਟਿਕਟਾ ਮੰਗੂ ਨਸ਼ਾ ਵੇਚ ਰਿਹਾ ਹਰ ਜਗ੍ਹਾ ਨਸ਼ਾ ਵੇਚ ਰਿਹਾ ਜੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਕੋਈ ਕਿਸ ਦੀ ਜ਼ਿੰਮੇਵਾਰੀ ਨਹੀਂ ਆ ਕੋਈ ਜੋ ਮੈਰੀ ਸਮਝਦਾ ਨਹੀਂ ਆ ਬਾਕੀ ਅਸੀਂ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ ਆ ਤੁਹਾਡੇ ਸਾਹਮਣੇ ਹਾਲਾਤ ਨੇ ਲਾਸ਼ ਬਰآمد ਹੋਈ ਏ ਇਥੋਂ ਇਹ ਨੌਜਵਾਨ ਪਤਾ ਨਹੀਂ ਕਿਥੋਂ ਦਾ ਬਟਾਲੇ ਦਾ ਬਾਹਰ ਦਾ ਅੰਦਰ ਦਾ ਵਾ ਇਹ ਨਹੀਂ ਪਤਾ ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਲੈ ਕੇ ਗਏ ਨੇ ਉਹਨੇ ਕੋ ਕਰਨਗੇ ਕਾਰਵਾਈ ਪਹਿਚਾਣ ਹੋ ਚੁੱਕੀ ਏ ਇਹਦੇ ਨੌਜਵਾਨ ਨਹੀਂ ਅਜੇ ਤੱਕ ਕੋਈ ਪਹਿਚਾਣ ਨਹੀਂ ਆ ਦੇਖਿਆ ਕਿੰਨੀ ਕੋ ਉਮਰ ਲੱਗਦੀ ਏ ਕੋਈ 23-32 ਦੇ ਲਾਗੇ ਚੱਕ ਇਸ ਜਗ੍ਹਾ ਦੇ ਉੱਤੇ ਲਗਾਤਾਰ ਨੌਜਵਾਨ ਨਸ਼ਾ ਕਰਦੇ ਆ। ਭਾਜੀ ਡੇਲੀ ਡੇਲੀ ਸਵੇਰ ਤੋਂ ਚੱਲੂ ਹੋ ਜਾਂਦਾ 10 ਵਜੇ ਤੋਂ ਰਾਤ ਦੇ 10 ਵਜੇ ਜਾਂਦੇ ਮੇਰੇ ਸਾਹਮਣੇ। ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ ਪੁਲਿਸ ਨੂੰ ਵੀ ਭੇਜਿਆ ਸੀ। ਇੱਥੇ ਮਾਰਿਆ ਚੱਕਰ ਉਹ ਨਾ ਭਜਾਏ ਵੀ ਉਹਨਾਂ ਨੇ ਆਣ ਕੇ। ਪਰ ਆ ਜਿਹਦੇ ਹਾਲਾਤ ਵੇਖ ਲਓ ਕਿ ਨਸ਼ਾ ਇੱਥੇ ਇਦਾਂ ਟਿਕ ਟਕੂ ਆ, ਬਾਕੀ ਆ ਸਰੀਂਜਾ ਤੁਹਾਡੇ ਸਾਹਮਣੇ ਹੀ ਆ। ਕਵਰ ਕਵਰ ਕਰੋ ਉੱਥੇ ਪਤਾ ਲੱਗ ਜਾਣਾ ਸਾਰਾ ਹੀ। ਕਹ ਵੀ ਜੇ ਆਪਾਂ ਸ਼ਾਇਦ ਤਲੰਗਣ ਇਹੀ ਤੇ ਨਾ ਭੀੜ ਜੀ ਬਣੀ ਤੇ ਵੇਖਣਾ ਹੈ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਲਾ ਵੇਖ ਕੇ ਬੜਾ ਦੁੱਖਜਾ ਹੋਇਆ ਦੁੱਖਜਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਇਹ ਨਸ਼ੇ ਦੇ ਆ ਜਿਹੜੇ ਵੇਚਦੇ ਆ ਜਾਂ ਕੁਛ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ ਇਹ ਚੀਜ਼ ਨੂੰ ਰੋਕੋ ਰੋਕੋ ਕੱਲ ਨੂੰ ਫਾੜੇ ਕਿਸੇ ਦੇ ਘਰ ਅੱਗ ਲੱਗੀ ਕੱਲ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ ਇਹ ਨਸ਼ੇ ਨਾਲ ਨੌਜਵਾਨ ਦੀ ਮੌਤ ਹੈ ਨੌਜਵਾਨ ਹਾਂਜੀ ਨਸ਼ੇ ਨਾਲ ਹੋਈ ਜੀ ਕਿਉਂਕਿ ਸਨਿਜਾ ਪਿੰਡਾਂ ਦੇ ਸਭ ਕੋਈ ਪਿਆਜ ਹੈ ਮੇਰੇ ਕੋ ਇੰਟੀਮੇਸ਼ਨ ਆਈ ਹੈ ਵੀ ਇੱਕ ਨੌਜਵਾਨ ਆ ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ 72 ਆਵਰਸ ਦਾ ਉਹ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ ਲਿਆਵਾਂਗੇ ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ ਕਿੰਨਾ ਕਾਰਨ ਕਰਕੇ ਹੋਈ ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ ਉਹਦਾ ਵਿਸਤਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਸਰ ਜੋ ਇੱਥੇ ਲੋਕ ਆਸ-ਪਾਸ ਰਹਿੰਦੇ ਮੜੇ ਉਹ ਕਹਿੰਦੇ ਕਿ ਲਗਾਤਾਰ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ ਜੀ ਪਰ ਹਾਲੇ ਤੱਕ ਕੋਈ ਕਾਇਹ ਤਰੀਕੇ ਦੀ ਕਾਰਵਾਈ ਨਹੀਂ ਹੋਈ ਜਦਾ ਨਤੀਜਾ ਅੱਜ ਇਹ ਆ ਕਿ ਨੌਜਵਾਨ ਦੀ ਮੌਤ ਹੋ ਗਈ ਦੇਖੋ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਲੋੜਿੰਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ ਪਰੰਤੂ ਜਿਹੜੀ ਇਹ ਸਮੱਸਿਆ ਆ ਇਕਦਮ ਨਹੀਂ ਖਤਮ ਹੋਣੀ ਅਸੀਂ ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫਆਈਆਰਸ ਵੀ ਕਰ ਰਹੇ ਹਾਂ ਅੱਜ ਵੀ ਅਸੀਂ ਇੱਕ ਐਫਆਈਆਰ ਕੀਤੀ ਆ ਗਾਂਧੀ ਗਾਮ ਤੇ ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ